ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਰੌਕੇਡ ਦੇ ਸੂਟ ਬਚੇ ਹੋਏ, ਜੋ ਵੀ ਮੇਰੇ ਕੋਲੇ ਪੁਰਾਣੀ ਵੀਡੀਓ ਦੇ ਵਿੱਚੋਂ ਬਚਿਆ ਹੋਇਆ ਸਟਾਕ ਹੈ ਉਹ ਮੈਂ ਤੁਹਾਨੂੰ ਦੇਣ ਜਾ ਰਹੀ ਹਾਂ ਅੱਜ। ਤੇ ਅੱਜ ਇੱਕ ਮੈਂ ਤੁਹਾਨੂੰ ਪਿਓਰ ਪਸ਼ਮੀਨੇ ਦੇ ਜਿਹੜੇ ਕੋਟ ਸੈੱਟ ਆਏ ਹੋਏ ਸੀ ਉਹਨਾਂ ਦੇ ਵਿੱਚ ਮੇਰੇ ਕੋਲੇ ਸਿੰਗਲ ਸਿੰਗਲ ਜਾਂ ਡਬਲ ਡਬਲ ਸੂਟ ਬਚੇ ਹੋਏ ਹੈ, ਜਿਨ੍ਹਾਂ ਨੂੰ ਮੈਂ ਤੁਹਾਨੂੰ ਬਹੁਤ ਅੱਛੇ ਡਿਸਕਾਊਂਟ ਤੇ ਦੇਵਾਂਗੀ। ਅੱਛਾ, ਇਹ ਕੋਟ ਸੈੱਟ ਦਾ ਫੈਬਰਿਕ ਹੈ ਜਿਹੜਾ ਇੰਨਾ ਜ਼ਿਆਦਾ ਪ੍ਰੀਮੀਅਮ ਕੁਆਲਿਟੀ ਦਾ ਹੈ, ਸੁਪਰ ਕੁਆਲਿਟੀ ਦਾ ਹੈ, ਜਿਸ ਦੇ ਉੱਪਰ ਖਾਸ ਤੌਰ ਤੇ ਕੁਆਲਿਟੀ ਮੈਂਸ਼ਨ ਕੀਤੀ ਹੋਈ ਹੈਗੀ। ਅੱਛਾ, ਇੱਕ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਇੱਕ ਹੋਰ ਦੋ ਚਾਰ ਗੱਲਾਂ ਆਪਾਂ ਸ਼ੇਅਰ ਕਰਨਾ ਚਾਹੂੰਗੀ ਮੈਂ, ਐਕਚੁਅਲੀ ਸ਼ੇਅਰ ਨਹੀਂ, ਡਿਸਕਸ ਹੀ ਕਰਨਾ ਚਾਹਾਂਗੇ। ਤੁਸੀਂ ਨਾ ਮਤਲਬ ਬਹੁਤ ਕਸਟਮਰ ਮੇਰੇ ਕਹਿਣ ਦੇ ਬਾਅਦ ਵੀ ਡਾਇਰੈਕਟ ਕਾਲ ਕਰ ਰਹੇ ਹੁੰਦੇ ਆ, ਸੋ ਡਾਇਰੈਕਟ ਕਾਲ ਨਾ ਕਰਿਆ ਕਰੋ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ WhatsApp ਦੇ ਉੱਪਰ ਵਿਜ਼ਿਟ ਕਰਿਆ ਕਰੋ, WhatsApp ਦੇ ਉੱਪਰ ਆਪਣੀ ਇਨਕੁਆਇਰੀ ਕਰਿਆ ਕਰੋ। ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਲਿਆ ਕਰੋ, ਇੱਕ ਕਮੈਂਟ ਕਰ ਦਿਆ ਕਰੋ, ਤਾਂ ਜੋ ਵੀਡੀਓ ਦੀ ਰੀਚ ਹੈ ਜਿਹੜੀ ਉਹ ਅੱਛੀ ਹੋ ਸਕੇ। ਤੁਹਾਡੇ ਇੱਕ ਸ਼ੇਅਰ ਦੇ ਨਾਲ ਵੀਡੀਓ ਦੀ ਰੀਚ ਹੈ ਜਿਹੜੀ ਉਹ ਅੱਛੀ ਹੋ ਜਾਣੀ ਹੈ, ਜਾਂ ਇੱਕ ਲਾਈਕ ਨਾਲ, ਇੱਕ ਕਮੈਂਟ ਨਾਲ ਵੀਡੀਓ ਦੀ ਰੀਚ ਅੱਛੀ ਹੋ ਜਾਂਦੀ ਹੈ, ਉਹਦੇ ਨਾਲ ਫਿਰ ਵੀਡੀਓ ਗਰੋਥ ਕਰਦੀ ਹੈ। ਤੇ ਦੂਸਰੀ ਜਿਹੜੀ ਗੱਲ ਸੀਗੀ ਕਿ ਤੁਸੀਂ ਮਤਲਬ ਜਿਵੇਂ ਟਰੈਕਿੰਗ ਨੰਬਰ ਮੈਂ ਸੈਂਡ ਕਰਦੀ ਹੁੰਦੀ ਹਾਂ, ਬਹੁਤ ਸਾਰੇ ਕਸਟਮਰ ਕਹਿ ਦਿੰਦੇ ਆ ਕਿ ਆਰਟੀਕਲ ਜਿਹੜਾ ਟਰੈਕਿੰਗ ਦੇ ਉੱਪਰ ਪ੍ਰੋਪਰ ਐਡਰੈਸ ਨਹੀਂ ਹੈ। ਐਕਚੁਅਲੀ ਐਡਰੈਸ ਤੁਹਾਡੇ ਪਾਰਸਲ ਦੇ ਉੱਪਰ ਹੁੰਦਾ, ਕਿਉਂਕਿ ਬਹੁਤ ਸਾਰੇ ਕਈ ਵਾਰ ਤਰ੍ਹਾਂ ਤਰ੍ਹਾਂ ਦੇ ਪਾਰਸਲ ਲੱਗਦੇ ਆ ਨਾ, ਕੋਈ ਪ੍ਰਾਈਵੇਟ ਤੋਂ ਲਗਾਉਂਦਾ, ਕੋਈ ਪੋਸਟ ਆਫਿਸ ਤੋਂ, ਹਰ ਇੱਕ ਦੀ ਅਲੱਗ-ਅਲੱਗ ਮਤਲਬ ਰਿਸਿਪਟ ਹੁੰਦੀ ਹੈ। ਸੋ ਜਿਹੜੇ ਪ੍ਰੋਪਰ ਤੁਹਾਡਾ ਐਡਰੈਸ ਹੈ ਉਹ ਤੁਹਾਡੇ ਪਾਰਸਲ ਵਾਲੇ ਲਿਫਾਫੇ ਦੇ ਉੱਪਰ ਰਹੇਗਾ। ਟਰੈਕਿੰਗ ਆਰਟੀਕਲ ਨੰਬਰ ਦੇ ਨਾਲ ਰਹੇਗੀ। ਜੋ ਟਰੈਕਿੰਗ ਨੰਬਰ ਤੁਹਾਨੂੰ ਸੈਂਡ ਕੀਤਾ ਜਾਂਦਾ ਹੈ, ਰਿਸਿਪਟ ਸੈਂਡ ਕੀਤੀ ਜਾਂਦੀ, ਉਸ ਦੇ ਉੱਪਰ ਕੇਵਲ ਤੁਹਾਡੇ ਜੋ ਪੈਸੇ ਲੱਗੇ ਸ਼ਿਪਿੰਗ ਦੇ, ਕੋਰੀਅਰ ਦੇ ਪੈਸੇ, ਉਹ ਮੈਂਸ਼ਨ ਰਹਿਣਗੇ, ਕੋਰੀਅਰ ਦਾ weight ਤੇ ਜਿਹੜੇ ਤੁਹਾਡੇ ਕੋਰੀਅਰ ਦਾ ਆਰਟੀਕਲ ਨੰਬਰ ਹੋਏਗਾ ਉੱਪਰ, ਉਹ ਤੁਹਾਨੂੰ ਟਰੈਕ ਕਰਨ ਲਈ ਦਿੱਤਾ ਜਾਂਦਾ। ਉਸ ਦੇ ਵਿੱਚ ਤੁਹਾਡਾ ਪਿੰਨ ਕੋਡ, ਤੁਹਾਡਾ ਨਾਮ ਹੀ ਰਹੇਗਾ, ਪੂਰਾ address proper, near by address, landmark, ਇਹ ਸਾਰੀਆਂ ਚੀਜ਼ਾਂ ਤੁਹਾਡੇ ਪਾਰਸਲ ਵਾਲੇ ਲਿਫਾਫੇ ਦੇ ਉੱਪਰ ਰਹਿਣਗੀਆਂ। ਕਿਉਂਕਿ ਬਹੁਤ ਸਾਰੇ ਕਸਟਮਰ ਵਾਰ-ਵਾਰ ਮੈਨੂੰ ਇਹ ਪੁੱਛਦੇ ਆ ਕਿ ਸਾਡਾ ਇਹ ਜਿਹੜਾ ਆਰਟੀਕਲ ਨੰਬਰ ਤੁਸੀਂ ਭੇਜਿਆ, ਰਿਸਿਪਟ ਭੇਜੀ ਹੈ, ਇਹਦੇ ਉੱਪਰ ਐਡਰੈਸ ਕੰਪਲੀਟ ਨਹੀਂ ਹੈ। ਸੋ ਐਡਰੈਸ ਕੰਪਲੀਟ ਤੁਹਾਨੂੰ ਤੁਹਾਡੇ ਲਿਫਾਫੇ ਤੇ ਮਿਲੇਗਾ। ਇਹ ਸਿਰਫ ਇੱਕ ਬੁਕਿੰਗ ਦਾ ਪ੍ਰੋਸੈਸ ਹੁੰਦਾ ਜੋ ਦੀ ਰਿਸਿਪਟ ਤੁਹਾਨੂੰ ਭੇਜੀ ਜਾਂਦੀ ਹੈ। ਹੁਣ ਆਪਾਂ ਦੇਖਦੇ ਹਾਂ, ਸਭ ਤੋਂ ਪਹਿਲਾਂ ਆਪਾਂ ਪਿਓਰ ਲਾਈਟ weight ਪਸ਼ਮੀਨੇ ਦੇ ਵਿੱਚ ਕੋਡ ਸੈੱਟ ਦਾ first colour purple lavender colour.
ਇੰਨਾ ਜ਼ਿਆਦਾ ਲਾਈਟ weight ਹੈ ਇਹ, ਇੰਨਾ ਜ਼ਿਆਦਾ ਪ੍ਰੀਮੀਅਮ ਰਿਚ ਕੁਆਲਿਟੀ ਦਾ ਤੇ ਕਿਦਾਰ ਦਾ ਪਸ਼ਮੀਨਾ ਹੈ ਇਹ। ਕਿਦਾਰ ਦਾ ਪਸ਼ਮੀਨਾ ਬਹੁਤ ਹੀ ਜ਼ਿਆਦਾ ਲਾਈਟ weight ਹੁੰਦਾ ਹੈ, ਥ੍ਰੈਡ ਵੀਵਿੰਗ ਦੇ ਨਾਲ ਰਹੇਗਾ। ਦੇਖੋ ਅੰਦਰ ਤੋਂ ਇਸ ਤੇ ਥ੍ਰੈਡ ਵੀਵਿੰਗਸ ਨੇ। ਇੰਨਾ ਲਾਈਟ weight ਹੈ, ਪਰ ਉਨਾ ਹੀ ਜਿੰਨਾ ਲਾਈਟ weight ਹੈ ਉਨਾ ਹੀ ਨਿੱਘਾ ਹੈ। ਤੁਸੀਂ ਇਸ ਨੂੰ ਹੁਣ ਵੀ ਆਪਾਂ ਆਰਾਮ ਨਾਲ ਬਿਨਾਂ ਸਵੈਟਰ ਕੋਟੀ ਤੋਂ ਇਨਰ ਨੀਚੇ ਪਾ ਕੇ ਆਪਾਂ ਸਰਦੀਆਂ ਦੇ ਵਿੱਚ ਇਸ ਤੋਂ ਪਹਿਲਾਂ ਪਾਇਆ, ਕਿਉਂਕਿ ਵਿਦਆਊਟ ਇਨਰ ਇਹ ਨਹੀਂ ਪੈ ਰਿਹਾ ਸੀਗਾ ਇਸ ਤੋਂ ਪਹਿਲਾਂ ਵੀ। ਔਰ ਹੁਣ ਆਪਾਂ ਇਸ ਨੂੰ ਵਿਦਆਊਟ ਇਨਰ ਗਰਮ ਵਾਰਮਰ ਪਾਏ ਬਿਨਾਂ, ਸੌਰੀ ਇਨਰ ਕਹਤਾ ਮੈਂ, ਵਾਰਮਰ ਪਾਏ ਬਿਨਾਂ ਆਪਾਂ ਇਸ ਨੂੰ ਹੁਣ ਵੇਅਰ ਕਰ ਸਕਦੇ ਹਾਂ ਮਾਰਚ ਤੱਕ। ਉਸ ਤੋਂ ਬਾਅਦ ਇਹ ਤੁਸੀਂ ਨੈਕਸਟ ਸੀਜ਼ਨ ਲਈ ਬੈਸਟ ਡੀਲ ਹੈ, ਤੁਸੀਂ ਲੈ ਕੇ ਰੱਖ ਸਕਦੇ ਹੋ, ਕਿਉਂਕਿ ਇਹ ਵਾਲਾ ਫੈਬਰਿਕ ਤੇ ਇਹ ਵਾਲਾ ਡਿਜ਼ਾਈਨ ਤੁਹਾਨੂੰ ਇਸ ਰੇਂਜ ਵਿੱਚ ਕਿਤੇ ਵੀ ਨਹੀਂ ਮਿਲੇਗਾ। ਹੁਣ ਆਪਾਂ ਰੇਂਜ ਦੀ ਗੱਲ ਕਰਦੇ ਹਾਂ। ਇਹ ਸਭ ਤੋਂ ਪਹਿਲਾਂ ਜਦੋਂ ਆਇਆ ਸੀ ਅਸੀਂ ਉਦੋਂ 1850 ਦਾ ਦਿੱਤਾ ਸੀ, ਫਿਰ ਇਸ ਨੂੰ ਮੈਂ ਆਪਣੇ ਵੱਲੋਂ 1650 ਦਾ ਆਨਲਾਈਨ ਸੇਲ ਕੀਤਾ ਸੀਗਾ। ਤੇ ਅੱਜ ਤੁਹਾਨੂੰ ਇਹ ਕੇਵਲ ਤੇ ਕੇਵਲ, ਜੋ ਕਿ ਸਾਡੀ ਆਪਣੀ ਖਰੀਦ ਵੀ ਨਹੀਂ ਹੈ, ਉਸ ਦੇ ਵਿੱਚ ਵੀ ਸਾਨੂੰ ਆਪਣੇ ਕੋਲੋਂ ਅਗਰ ਗੱਲ ਕਰੀਏ ਤਾਂ ਪਾ ਕੇ ਦੇਣਾ ਪੈ ਰਿਹਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਤੱਕ ਇਹ ਚੀਜ਼ ਸਟੋਰ ਕਰਨ ਦੀ ਬਜਾਏ ਪਹੁੰਚ ਜਾਵੇ, ਤਾਂ ਜੋ ਤੁਸੀਂ ਅਗਲੇ ਸੀਜ਼ਨ ਲਈ ਵੀ ਇਸ ਚੀਜ਼ ਦੇ ਵਿੱਚ ਅੱਛਾ ਇਨਵੈਸਟ ਕਰ ਸਕੋ। ਇਹ ਤੁਹਾਨੂੰ ਸਿਰਫ ਤੇ ਸਿਰਫ 1450 ਰੁਪਏ ਦੇ ਵਿੱਚ ਆਰਟੀਕਲ ਪੀਸ ਮਿਲ ਜਾਣਗੇ। ਇਹ ਦੇਖੋ ਜੀ, ਇੰਨਾ ਪਿਆਰਾ ਆਰਟੀਕਲ ਹੈ, ਕਿਉਂਕਿ ਇਹ ਜਿੰਨੇ ਵੀ ਪੀਸ ਹੈ ਇਹ ਸਾਰੇ ਲਿਮਟਿਡ ਹੈ, ਹੁਣ ਕੋਈ ਦੋ ਹੈ ਕੋਈ ਸਿੰਗਲ ਹੈ, ਇਸ ਲਈ ਤੁਹਾਨੂੰ ਇਹ ਮੈਂ ਬਹੁਤ ਹੀ ਜ਼ਿਆਦਾ ਘੱਟ ਰੇਟ ਤੇ ਦੇ ਰਹੀ ਹਾਂ। ਜਦੋਂ ਤੁਹਾਡੇ ਕੋਲ ਇਸ ਦੀ ਕੁਆਲਿਟੀ ਤੁਸੀਂ ਚੈੱਕ ਕਰੋਗੇ, ਪਹੁੰਚੂਗਾ, ਤੁਹਾਨੂੰ ਫਿਰ ਪਤਾ ਲੱਗੇਗਾ ਕਿ ਤੁਸੀਂ 1450 ਦੇ ਵਿੱਚ ਕੀ ਚੀਜ਼ ਹਾਸਲ ਕਰ ਲਈ ਹੈ। ਇਹ ਦੇਖੋ ਜੀ ਇਸ ਦਾ ਡਿਜ਼ਾਈਨ, ਸਲੀਵਸ ਇਸ ਦੀਆਂ ਇਸ ਤਰ੍ਹਾਂ ਲੂਜ਼ ਰਹਿਣਗੀਆਂ, ਕੁੜੀਆਂ ਦੇ ਪਾਉਣ ਵਾਲੀ ਆਈਟਮ ਹੈ ਇਹ। ਜਿਨ੍ਹਾਂ ਨੇ ਵੀ ਆਪਣੀਆਂ ਬੇਟੀਆਂ ਲਈ ਜਾਂ ਆਪਣੇ ਕਿਸੇ ਵੀ ਫਰੈਂਡ ਸਰਕਲ ਦੇ ਵਿੱਚ ਇਸ ਨੂੰ ਗਿਫਟ ਕਰਨਾ ਹੋਵੇ, ਆਰਾਮ ਨਾਲ ਕਰ ਸਕਦੇ ਹੋ। ਪੂਰੀ ਵਧੀਆ ਚੀਜ਼ ਹੈ, ਇਸ ਨੂੰ ਦੁਪੱਟੇ ਦੀ ਕੋਈ ਰਿਕੁਆਇਰ ਨਹੀਂ। ਅੱਛਾ, ਦੁਪੱਟਾ ਪਿਛਲੀ ਵਾਰ ਵੀ ਪੁੱਛਦੇ ਸੀ, ਇਹਨਾਂ ਕੋਡ ਸੈਟ ਦੇ ਨਾਲ ਦੁਪੱਟਾ ਨਹੀਂ ਹੁੰਦਾ ਜੀ। ਇਹ ਦੇਖੋ, ਇਹ ਇਸ ਦੀ ਸਲੀਵਸ ਦਾ ਡਿਜ਼ਾਈਨ ਹੈ, ਨੇੜੇ ਤੋਂ ਦੇਖ ਲਓ। ਤੇ ਇਹ ਇਸ ਦਾ ਡਿਜ਼ਾਈਨ ਤੇ ਇਹ ਇਸ ਦਾ ਪੈਂਟ। ਇਹ ਦੇਖੋ, ਇਹ ਇਸ ਦਾ ਟਰਾਊਜ਼ਰ ਹੈ, ਇਹ ਡਿਜ਼ਾਈਨ ਹੈ। ਅੱਛਾ, ਇਹ ਤੁਹਾਨੂੰ ਪੁੱਛਦੇ ਸੀ ਕਿ 3XL ਤੱਕ ਆ ਜਾਏਗਾ। ਇਹ 3XL ਤੱਕ ਨਹੀਂ ਜੀ, XXL ਤੱਕ ਤੁਹਾਨੂੰ ਆਰਾਮ ਨਾਲ ਆ ਜਾਏਗਾ। 3XL ਨੂੰ ਥੋੜਾ ਜਿਹਾ ਟਾਈਟ ਹੋ ਜਾਏਗਾ, ਬਾਕੀ ਇਹ ਸਟ੍ਰੈਚੇਬਲ ਕੱਪੜਾ ਹੈ। ਇੱਦਾਂ ਦੇਖੋ, ਸਟ੍ਰੈਚੇਬਲ ਕੱਪੜਾ ਹੈ, ਕੰਫਰਟੇਬਲ ਤਰੀਕੇ ਨਾਲ ਆਏਗਾ। ਦੋਨੋਂ ਸਾਈਡ ਦੇ ਉੱਪਰ ਤੁਹਾਨੂੰ ਪਾਕਟਸ ਮਿਲਣਗੀਆਂ। ਬਹੁਤ ਅੱਛੀ ਫਿਨਿਸ਼ਿੰਗ ਦੇ ਨਾਲ ਇਸ ਦੀ ਸਟਿਚਿੰਗ ਹੋਈ ਵੀ ਹੈ, ਬਹੁਤ ਅੱਛੀ ਕੁਆਲਿਟੀ ਦਾ ਸੂਟ ਹੈ ਇਹ ਰੈਡੀਮੇਡ। ਇਹ ਦੇਖੋ ਕੋਡ ਸੈਟ ਹੈ, ਇਹ ਇਸ ਦੇ ਨੀਚੇ ਟਰਾਊਜ਼ਰ ਦੇ ਇਸ ਤਰ੍ਹਾਂ ਕਰਕੇ ਡਿਜ਼ਾਈਨ ਰਹੂਗਾ ਤੇ ਥ੍ਰੈਡ ਵੀਵਿੰਗ ਦਾ ਕੰਮ ਹੈ ਇਸ ਦੇ ਵਿੱਚ। ਨੈਕਸਟ ਇਸ ਦੇ ਵਿੱਚ ਦੇਖਦੇ ਹਾਂ ਆਪਾਂ ਗਾਜਰੀ ਕਲਰ। ਇਹ ਵੀ ਬਹੁਤ ਜ਼ਿਆਦਾ ਪਿਆਰਾ ਕਨਸੈਪਟ ਹੈ। ਇਹ ਦੇਖੋ, ਡਿਜ਼ਾਈਨ ਮੇਬੀ ਸੇਮ ਹੀ ਹੈ, ਉਹਦੇ ਨਾਲ ਦਾ ਹੀ ਹੈ। ਇਹ ਦੇਖੋ ਜੀ, ਇਸ ਦੇ ਵਿੱਚ ਉਹ ਸੇਮ ਬਾਹਾਂ, ਸੇਮ ਸਾਈਜ਼ ਹੈ, ਫ੍ਰੀ ਸਾਈਜ਼ ਹੈ, ਕਿਸੇ ਨੂੰ ਵੀ ਆਰਾਮ ਨਾਲ ਆ ਸਕਦਾ, ਪਤਲਿਆਂ ਨੂੰ ਵੀ ਆ ਜਾਏਗਾ, ਥੋੜੇ ਹੈਲਦੀ ਹੋ ਤਾਂ ਵੀ ਆ ਜਾਏਗਾ। ਹਾਂ, ਬਹੁਤ ਜ਼ਿਆਦਾ weight ਆਪਾਂ XXXL ਤੱਕ ਥੋੜੀ ਜੀ ਦਿੱਕਤ ਆ ਸਕਦੀ ਹੈ ਕਿ ਟਾਈਟ ਵਗੈਰਾ ਹੋ ਸਕਦਾ। ਇਹ ਦੇਖੋ, ਇਹ ਐਕਚੁਅਲੀ ਸਾਰੇ ਕਲਰ ਅਸੀਂ ਵੀ ਆਪਣੇ ਲਈ ਇੱਕ ਇੱਕ ਮੇਰੀ ਬੇਟੀ ਲਈ ਰੱਖਿਆ ਮੈਂ, ਉਸ ਤੇ ਪਾਇਆ ਹੋਇਆ, ਬੜੇ ਹੀ ਸੋਹਣੇ ਲੱਗਦੇ ਸੀਗੇ। ਇਹ ਦੇਖੋ ਜੀ, ਇਹ ਇਸ ਦਾ ਟਰਾਊਜ਼ਰ ਹੈ, ਦੋਨੋਂ ਸਾਈਡ ਤੇ ਪਾਕਟ ਰਹਿਣਗੀਆਂ, ਥ੍ਰੈਡ ਵੀਵਿੰਗ ਦਾ ਕੰਮ ਰਹੇਗਾ। ਥਰਡ ਇਸ ਦੇ ਵਿੱਚ ਆ ਜਾਂਦਾ ਫਰੋਜ਼ੀ ਰੰਗ। ਫਰੋਜ਼ੀ ਦਾ ਡਿਜ਼ਾਈਨ ਹਟ ਕੇ ਆ, ਕੁਝ ਬਿਲਕੁਲ ਅਲੱਗ ਹੈ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਹ ਦੇਖੋ, ਬੈਕ ਸਾਈਡ ਵੀ ਇਹਦੀ ਇਦਾਂ ਹੀ ਰਹੇਗਾ, ਬੈਕ ਸਾਈਡ ਦੇ ਉੱਪਰ ਵੀ ਸੇਮ ਡਿਜ਼ਾਈਨ, ਬੜਾ ਹੀ ਸੋਹਣਾ। ਇਹ ਦੇਖ ਲਓ, ਇਹ ਇਸ ਦੀਆਂ ਫੁੱਲ ਸਲੀਵਸ ਰਹਿਣਗੀਆਂ। ਵਰਕ ਇਸ ਤਰ੍ਹਾਂ ਦੇਖੋ, ਇਧਰੋਂ ਪਤਾ ਲੱਗਣਾ ਤੁਹਾਨੂੰ ਇਹ ਕਿਸ ਤਰ੍ਹਾਂ ਇਸ ਦਾ ਕੰਮ ਹੈ। ਮੈਂ ਤੁਹਾਨੂੰ ਅੰਦਰੋਂ ਦਿਖਾ ਰਹੀ ਹਾਂ। ਇਹ ਦੇਖੋ, ਇਹ ਹੈ ਜੀ ਫਰੋਜੀ ਰੰਗ। ਫਰੋਜੀ ਦੇ ਵਿੱਚ ਇਹ ਡਿਜ਼ਾਈਨ ਹੈ। ਇਹ ਸਿੰਗਲ ਡਿਜ਼ਾਈਨ ਹੋਣ ਕਰਕੇ ਤੁਹਾਨੂੰ ਇੰਨਾ ਜ਼ਿਆਦਾ ਸਸਤਾ ਮਿਲ ਰਿਹਾ, ਨਹੀਂ ਤਾਂ ਇਸ ਦਾ ਕੋਈ ਮਤਲਬ ਹੀ ਨਹੀਂ। ਇਸ ਪਜਾਮੇ ਦੇ ਵਿੱਚ ਥੋੜਾ ਉੱਪਰ ਤੱਕ ਵੀ ਇਸ ਤੋਂ ਛੋਟੀਆਂ ਛੋਟੀਆਂ ਡਾਟਸ ਬੂਟੀਆਂ ਹੈਗੀਆਂ, ਫਲਾਵਰ ਬਣੇ ਹੋਏ। ਇਹ ਦੇਖੋ ਜੀ, ਆ ਇਸ ਦਾ, ਠੀਕ ਹੈ ਜੀ, ਇਹ ਹੋ ਗਿਆ। ਹੁਣ ਇੱਕ ਇਸ ਦੇ ਵਿੱਚ ਜੋ ਨੈਕਸਟ ਕਲਰ ਆ ਜਾਂਦਾ, ਨੈਕਸਟ ਆ ਜਾਂਦਾ ਜੀ ਨਿਓਨ ਪੈਰਟ। ਨੈਕਸਟ ਆ ਜਾਂਦਾ ਜੀ ਨਿਓਨ ਪੈਰਟ, ਬਹੁਤ ਸੋਹਣਾ ਰੰਗ ਹੈ ਇਹ ਵੀ। ਪਹਿਲਾਂ ਆਪਾਂ ਟਰਾਊਜ਼ਰ ਹੀ ਦੇਖਦੇ ਹਾਂ। ਦੇਖੋ ਕਿੰਨਾ ਸੋਹਣਾ ਕਲਰ ਹੈ ਤੇ ਕਿੰਨਾ ਸੋਹਣਾ ਇਸ ਦਾ ਡਿਜ਼ਾਈਨ ਹੈ। ਹੁਣ ਆਪਾਂ ਇਹ ਵਾਲਾ ਡਿਜ਼ਾਈਨ ਹੈ ਜਿਹੜਾ, ਇਹ ਦੇਖ ਲੈਂਦੇ ਹਾਂ। ਇਹ ਦੇਖੋ, ਇਹ ਸ਼ੇਰਵਾਨੀ ਸਟਾਈਲ ਨਹੀਂ ਹੈ, ਇਹ ਸਿੰਪਲ ਕੁੜਤਾ, ਇਸ ਦੇ ਵਿੱਚ ਕੱਟ ਨਹੀਂ ਹੈਗਾ। ਕਿਦਾਰ ਦਾ ਪਸ਼ਮੀਨਾ, ਇੰਨਾ ਲਾਈਟ weight ਹੁੰਦਾ ਇਹ, ਬਹੁਤ ਜ਼ਿਆਦਾ ਪਤਲਾ ਹੁੰਦਾ ਤੇ ਮਤਲਬ ਪੂਰਾ ਇਹ ਨਿੱਘਾ ਵੀ ਹੁੰਦਾ। ਇਹ ਦੇਖੋ ਜੀ, ਇਹ ਇਸ ਦੀਆਂ ਬਾਹਾਂ ਨੇ, ਬੜਾ ਹੀ ਸੋਹਣਾ ਹੈਗਾ ਡਿਜ਼ਾਈਨ, ਬੜਾ ਪਿਆਰਾ ਆਰਟੀਕਲ ਹੈ ਇਹ ਸੀਗਾ। ਤੇ ਹੁਣ ਇਸ ਦੇ ਵਿੱਚ ਲਾਸਟ ਹੈ ਜਿਹੜਾ, ਉਹ ਆ ਜਾਂਦਾ ਜੀ ਰਸਟ ਔਰੇਂਜ ਕਲਰ। ਇਹ ਹੈ ਰਸਟ। ਇਹ ਦੇਖੋ, ਇਸ ਤੇ ਪੌਂਚਿਆਂ ਦਾ ਕੰਮ, ਇਹ ਇਸ ਦਾ ਜਿਹੜਾ ਪਲਾਜ਼ੋ ਪਜਾਮਾ ਤੇ ਇਹ ਇਸ ਦਾ ਟੌਪ ਹੈ। ਇਹ ਦੇਖੋ ਜੀ, ਇਹ ਸਾਰੀਆਂ ਇਹ ਥ੍ਰੈਡ ਵੀਵਿੰਗ ਦਾ ਕੰਮ ਹੈ, ਇਹ ਪ੍ਰਿੰਟ ਨਹੀਂ ਹੈ, ਥ੍ਰੈਡ ਦਾ ਵਰਕ ਹੈ ਇਸ ਦੇ ਵਿੱਚ। ਇਹ ਦੇਖੋ ਜੀ, ਇਹ ਸਾਰੀਆਂ ਇਸ ਦੀਆਂ ਸਲੀਵਸ, ਬੜਾ ਹੀ ਸੋਹਣਾ, ਬੜਾ ਪਿਆਰਾ ਆਰਟੀਕਲ ਹੈ।
ਇਸ ਤਰ੍ਹਾਂ ਬੈਕ ਸਾਈਡ। ਤੁਹਾਨੂੰ ਇਹਨਾਂ ਚੋਂ ਕੋਈ ਵੀ ਆਰਟੀਕਲ ਪਸੰਦ ਹੋਇਆ, ਤੁਸੀਂ ਆਪਣੀ ਬੁਕਿੰਗ ਕਰ ਸਕਦੇ ਹੋ। ਤੁਹਾਨੂੰ ਬਹੁਤ ਜ਼ਿਆਦਾ ਡਿਸਕਾਊਂਟ ਦੇ ਉੱਪਰ ਇਹ ਕੋਡ ਸੈੱਟ ਮਿਲ ਰਹੇ ਹੈ, ਤੁਸੀਂ ਬੁੱਕ ਕਰ ਸਕਦੇ ਹੋ। ਹੁਣ ਦਾ ਮਤਲਬ ਆਪਾਂ ਇਹ ਸੋਚ ਲੈਂਦੇ ਨਾ ਕਿ ਹੁਣ ਤੋਂ ਗਰਮੀ ਆ ਰਹੀ ਹੈ ਤਾਂ ਆਪਾਂ ਨੂੰ ਹੁਣ ਇਹ ਕੰਮ ਨਹੀਂ। ਇਹ ਇੱਕ ਅੱਛੀ ਡਿਸਕਾਊਂਟ ਵਾਲੀ ਡੀਲ ਜਿਹੜੀ ਆਫ ਸੀਜ਼ਨ ਦੇ ਵਿੱਚ ਹੁੰਦੀ ਹੈ ਨਾ, ਇਹ ਆਪਾਂ ਨੂੰ ਔਨ ਸੀਜ਼ਨ ਦੇ ਵਿੱਚ ਜਾ ਕੇ ਬੜੀ ਹੀ ਫਾਇਦੇ ਦਾ ਕੰਮ ਲੱਗਦਾ, ਆਪਣੇ ਫਾਇਦੇ ਦਾ ਕੰਮ ਡੀਲ ਲੱਗਦੀ ਹੈ। ਸੋ ਹੁਣ ਦੇਖਦੇ ਹਾਂ ਆਪਾਂ ਬਰੋਕਟ ਦੇ ਬਚੇ ਹੋਏ ਜਿੰਨੇ ਵੀ ਆਰਟੀਕਲ ਹੈ, ਕਿਉਂਕਿ ਕਸਟਮਰ ਮੈਨੂੰ ਬਾਰ-ਬਾਰ ਮੈਸੇਜ ਕਰਦੇ ਆ ਕਿੰਨੇ ਆਰਟੀਕਲ ਬਚ ਗਏ ਆ, ਕਿਹੜੇ ਰਹਿ ਗਏ ਆ, ਤਾਂ ਮੈਂ ਸੋਚਿਆ ਕਿ ਸਭ ਤੁਹਾਨੂੰ ਦਿਖਾ ਦਿਆਂ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਸਿਲਵਰ ਗ੍ਰੇ ਕਲਰ। ਇਹ ਹੈ ਜੀ ਸਿਲਵਰ ਗ੍ਰੇ ਦੀ ਬਨਾਰਸੀ ਦੀ ਬਾਟਮ ਹੈ, ਬਰੋਕਟ ਦੇ ਸੂਟ ਹੈ। 850 ਇਹਨਾਂ ਦੀ ਰੇਟ ਹੈ ਜੀ। ਬਰੋਕਟ ਦੇ ਸੂਟ 850 ਦੀ ਰੇਂਜ ਵਿੱਚ ਹੈ, ਜੋ ਕਿ ਬੜੇ ਕਸਟਮਰ ਲੈਣ ਤੋਂ ਪਹਿਲਾਂ ਹੈਰਾਨ ਹੁੰਦੇ ਆ ਸੂਟ ਕਿ ਇੰਨੀ ਸਸਤੀ ਰੇਂਜ ਵਿੱਚ ਵੀ ਬਰੋਕਟ ਮਿਲ ਰਿਹਾ। ਤੇ ਇਹ ਆਪਾਂ ਤੁਹਾਨੂੰ ਬਿਲਕੁਲ ਵਧੀਆ ਵਾਲੀ ਕੁਆਲਿਟੀ, ਬਿਲਕੁਲ ਪਿਓਰ ਵਾਲੀ ਕੁਆਲਿਟੀ, ਤੁਹਾਨੂੰ ਜੋ ਤੁਸੀਂ 1800 2000 ਦਾ ਸੂਟ ਦੁਕਾਨ ਤੇ ਸ਼ਾਪ ਤੇ ਦੇਖ ਕੇ ਆਉਂਦੇ ਆ, ਤੁਹਾਨੂੰ ਇਹ ਉਹ 850 ਦੇ ਵਿੱਚ ਮਿਲ ਰਿਹਾ। ਇਹ ਦੇਖੋ ਜੀ, ਇਹ ਸਿਲਵਰ ਗ੍ਰੇ ਇਸ ਦਾ ਕਲਰ ਹੈ, ਕਿੰਨਾ ਸੋਹਣਾ ਰੰਗ ਹੈ। ਇਸ ਦੇ ਨਾਲ ਬਨਾਰਸੀ ਦੀ ਇਸ ਤਰ੍ਹਾਂ ਕਰਕੇ ਬਾਟਮ ਹੈ। ਇਸ ਦੇ ਵਿੱਚ ਤੁਹਾਨੂੰ ਗੋਲਡਨ ਰੰਗ ਵੀ ਮਿਲ ਜਾਣਾ, ਮੇਬੀ ਮੈਂ ਗੋਲਡਨ ਲੈ ਕੇ ਆਣਾ ਭੁੱਲ ਗਈ ਹਾਂ, ਇੱਥੇ ਗੋਲਡਨ ਵੀ ਤੁਹਾਨੂੰ ਮਿਲ ਜਾਣਾ। ਤੇ ਇਸ ਦੇ ਵਿੱਚ ਨੈਕਸਟ ਕਲਰ ਦੇਖਦੇ ਹਾਂ ਆਪਾਂ, ਮੈਰੂਨ ਕਲਰ। ਇਹ ਮੈਰੂਨ ਦੀ ਸ਼ਰਟ ਹੈ, ਇਸ ਦੇ ਨਾਲ ਬਨਾਰਸੀ ਦੀ ਇਹ ਵਾਲੀ ਬਾਟਮ ਰਹੇਗੀ, ਇਹ ਇਸ ਦੀ ਸ਼ਰਟ ਰਹੇਗੀ। ਬਹੁਤ ਪਸੰਦ ਕੀਤੀ ਹੈ ਕਸਟਮਰ ਨੇ ਇਹ ਸੂਟ, ਬਹੁਤ ਜ਼ਿਆਦਾ ਲਾਈਕ ਕੀਤੇ ਹੈ। ਇਹ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਇਹਨਾਂ ਦਾ, ਨੇੜੇ ਤੋਂ ਦੇਖ ਲਓ ਤੁਸੀਂ। ਇਹਨਾਂ ਦੀਆਂ ਮੇਰੇ ਤੋਂ ਫੋਟੋਜ਼ ਵੀ ਮੰਗਵਾ ਸਕਦੇ ਹੋ WhatsApp ਦੇ ਉੱਪਰ, ਥੋੜਾ ਜਿਹਾ ਕਰੀਬ ਤੋਂ ਡਿਜ਼ਾਈਨ ਦੇਖਣ ਲਈ। ਤੇ ਇਸ ਦੇ ਵਿੱਚ ਹੁਣ ਨੈਕਸਟ ਕਲਰ ਆ ਜਾਂਦਾ ਜੀ, ਇਹ ਵਾਲਾ ਪਿੰਕ। ਇਹ ਹੈ ਜੀ ਬਨਾਰਸੀ ਦੀ ਸਲਵਾਰ ਤੇ ਇਹ ਇਸ ਦੇ ਨਾਲ ਕਮੀਜ਼। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਸ ਦਾ, ਇਹ ਦੇਖੋ, ਬੜਾ ਹੀ ਪਿਆਰਾ ਆਰਟੀਕਲ ਹੈ। ਬਨਾਰਸੀ ਦੇ ਵਿੱਚ ਇਹ ਵਾਲੇ ਡਿਜ਼ਾਈਨ ਪਹਿਲੀ ਵਾਰ ਬਨਾਰਸੀ ਦੇ ਵਿੱਚ, ਸੌਰੀ ਡਿਜ਼ਾਈਨ ਨਹੀਂ, ਇੰਨਾ ਘੱਟ ਰੇਟ ਪਹਿਲੀ ਵਾਰ ਹੀ ਆਇਆ, ਨਹੀਂ ਤਾਂ ਬਰੋਕਟ ਔਰ ਬਨਾਰਸੀ ਦੀ ਬਾਟਮ ਲੱਗੀ ਹੋਵੇ ਨਾਲ ਇੰਨੇ ਘੱਟ ਰੇਟ ਵਿੱਚ ਨਹੀਂ ਆਉਂਦੀਆਂ। ਤੇ ਫਿਰ ਅਸੀਂ ਕਿਸ ਲਈ ਬੈਠੇ ਹੋਏ ਹਾਂ ਜੇ ਤੁਹਾਨੂੰ ਅਸੀਂ ਇਸ ਰੇਂਜ ਦੇ ਵਿੱਚ ਸਾਰੀਆਂ ਵੈਰਾਈਟੀਆਂ ਲੋ ਪ੍ਰਾਈਸ ਦੇ ਵਿੱਚ ਨਾ ਦਿਖਾਈਆਂ ਤਾਂ। ਲਓ ਜੀ, ਇਹ ਹੋ ਗਈ ਆਪਣੀ ਪਿੰਕ। ਇਹ ਆ ਜਾਂਦਾ ਹੈ ਥੋੜਾ ਜਿਹਾ ਡਾਰਕ ਪਿੰਕ ਹੈ। ਪਹਿਲਾਂ ਤੁਸੀਂ ਬੇਬੀ ਪਿੰਕ ਦੇਖਿਆ, ਹੁਣ ਤੁਸੀਂ ਥੋੜਾ ਜਿਹਾ ਡਾਰਕ ਪਿੰਕ ਦੇਖ ਰਹੇ ਹੋ। ਬੇਬੀ ਪਿੰਕ ਤੋਂ 2 ਨੰਬਰ, ਇਹ 1.5-2 ਨੰਬਰ ਡਾਰਕ ਹੈ ਬੇਬੀ ਪਿੰਕ। ਇਹ ਦੇਖੋ, ਇਹ ਇਸ ਦੇ ਵਿੱਚ ਡਿਜ਼ਾਈਨ ਹੈ ਸ਼ਰਟ ਦਾ, ਬੇਬੀ ਪਿੰਕ ਵਾਲੇ ਨਾਲੋਂ ਅਲੱਗ ਹੈ ਬਿਲਕੁਲ। ਇਹ ਦੇਖੋ ਜੀ, ਕਿੰਨਾ ਸੋਹਣਾ ਕਨਸੈਪਟ ਹੈ, ਕਿੰਨਾ ਪਿਆਰਾ ਕਨਸੈਪਟ ਹੈ। ਆਪਾਂ ਪਾਰਟੀ ਵੇਅਰ ਆਈਟਮ ਹੈ ਇਹ, ਆਪਾਂ 850 ਰੁਪਏ ਦੇ ਵਿੱਚ ਸੂਟ ਪਾ ਕੇ ਕੋਈ ਵੀ ਪਾਰਟੀ ਆਪਾਂ ਅਟੈਂਡ ਕਰ ਸਕਦੇ ਹਾਂ। ਹੁਣ ਆਪਾਂ ਨੂੰ ਫਿਕਰ ਕਰਨ ਦੀ ਲੋੜ ਨਹੀਂ ਕਿ ਸਾਨੂੰ 2000 ਰੁਪਏ ਦਾ ਸੂਟ ਲਗਾਉਣਾ ਪਏਗਾ, ਫਿਰ ਲੈਣਾ ਪਏਗਾ, ਫਿਰ ਉਸ ਦੇ ਉੱਪਰ ਮਟੀਰੀਅਲ ਲੱਗਦਾ ਹੈ, ਫਿਰ ਉਸ ਦੇ ਨਾਲ ਦੁਪੱਟਾ ਵੀ ਅਲੱਗ ਤੋਂ ਲੱਗਦਾ ਹੈ ਨਾ, ਫਿਰ ਸਟਿਚਿੰਗ, ਤੇ ਉਹ ਕਾਫੀ ਕੋਸਟਲੀ ਪੈ ਜਾਂਦਾ। ਹੁਣ ਤੁਸੀਂ ਇਹ ਸਾਰਾ ਕੁਝ ਮਟੀਰੀਅਲ ਸਟਿਚਿੰਗ ਪਾ ਕੇ 2000 ਰੁਪਏ ਦੇ ਵਿੱਚ ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ। ਨੈਕਸਟ ਕਲਰ ਆ ਜਾਂਦਾ ਜੀ ਸੀ ਗ੍ਰੀਨ। ਸੀ ਗ੍ਰੀਨ ਦੀ ਇਹ ਬਾਟਮ, ਬਨਾਰਸੀ ਦੀ ਬਾਟਮ ਹੈ ਤੇ ਇਸ ਦੇ ਨਾਲ ਇਹ ਵਾਲਾ ਸ਼ਰਟ ਦਾ ਡਿਜ਼ਾਈਨ। ਰੰਗ ਸਾਰੇ ਹੀ ਸੋਹਣੇ ਹੈ ਜੀ, ਬਹੁਤ ਜ਼ਿਆਦਾ ਪਿਆਰੇ ਕਲਰ ਹੈ। ਜਿਸ ਨੂੰ ਵੀ ਇਹ ਪਸੰਦ ਆ ਰਹੇ ਹੈ, ਜਿਹੜਾ ਵੀ ਆਰਟੀਕਲ ਪਸੰਦ ਆ ਰਿਹਾ, ਕਰੀਬ ਤੋਂ ਦੇਖ ਲਓ ਡਿਜ਼ਾਈਨ, ਤੁਸੀਂ ਆਪਣਾ ਜਲਦੀ ਜਲਦੀ ਬੁੱਕ ਕਰ ਦਿਓ, ਕਿਉਂਕਿ ਇਹ ਵੀ ਸਾਰੇ ਬਸ ਕਿਸੇ ਵਿੱਚ ਕੋਈ ਇੱਕ ਰਹਿ ਗਿਆ, ਕਿਸੇ 'ਚ ਦੋ ਦੋ ਪੀਸ ਰਹਿ ਗਏ ਹੈ। ਇਹ ਮੈਰੂਨ ਤੁਸੀਂ ਪਹਿਲਾਂ ਦੇਖਿਆ, ਇਹਦੇ ਵਿੱਚ ਜਿਵੇਂ ਦੋ ਪਏ ਹੋਏ ਆ। ਹੁਣ ਆਪਾਂ ਨੈਕਸਟ ਦੇਖ ਰਹੇ ਹਾਂ ਯੈਲੋ, ਲੱਡੂ ਪੀਲਾ ਕਲਰ। ਇਹ ਹੈ ਜੀ ਬਨਾਰਸੀ ਦੀ ਬਾਟਮ, ਇਹ ਹੈਗਾ ਯੈਲੋ ਬਰੋਕੇਡ ਦਾ ਸ਼ਰਟ। ਡਿਜ਼ਾਈਨ ਤੁਸੀਂ ਨੇੜੇ ਤੋਂ ਦੇਖ ਲਓ, ਬੜਾ ਹੀ ਪਿਆਰਾ, ਬੜਾ ਹੀ ਸੋਹਣਾ ਡਿਜ਼ਾਈਨ ਹੈ। ਰੰਗ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਆ, ਬੜੇ ਪਿਆਰੇ ਕਲਰ ਹੈ। ਇਹ ਹੈ ਜੀ ਲੱਡੂ ਪੀਲਾ ਰੰਗ। ਹੁਣ ਆ ਜਾਂਦਾ ਰਾਣੀ ਕਲਰ। ਰਾਣੀ ਕਲਰ ਦੇ ਵਿੱਚ ਇਹ ਡਿਜ਼ਾਈਨ ਹੀ ਬਚਿਆ ਜੀ, ਦੂਸਰਾ ਜਿਹੜਾ ਹੈ ਸਟਾਕ ਆਊਟ ਹੋ ਗਿਆ। ਜਿਹੜਾ ਇੱਕ ਡਿਜ਼ਾਈਨ ਹੋਰ ਸੀ ਪਹਿਲਾਂ ਵਾਲੀ ਵੀਡੀਓ 'ਚ ਤੁਸੀਂ ਦੇਖਿਆ। ਇੱਕ ਗੋਲਡਨ ਸੂਟ ਰਹਿ ਗਿਆ ਤੁਹਾਨੂੰ ਦਿਖਾਉਣ ਵਾਲਾ। ਤੁਸੀਂ ਸਿਲਵਰ ਗ੍ਰੇ ਤਾਂ ਦੇਖ ਲਿਆ ਸਭ ਤੋਂ ਪਹਿਲਾਂ, ਗੋਲਡਨ ਵੀ ਤੁਸੀਂ ਫੋਟੋ ਮੰਗ ਸਕਦੇ ਹੋ ਜੇ ਕਿਸੇ ਨੇ ਗੋਲਡਨ ਲੈਣਾ ਹੋਇਆ। ਗੋਲਡਨ ਬੜਾ ਹੀ ਪਿਆਰਾ ਡਲ ਜਿਹਾ ਗੋਲਡਨ ਹੈ, ਭੜਕੀਲਾ ਗੋਲਡਨ ਨਹੀਂ ਹੈ। ਇਹ ਦੇਖੋ ਜੀ, ਇਹ ਬਨਾਰਸੀ ਦੀ ਬਾਟਮ ਹੈ। ਇਹ ਹੈਗਾ ਜੀ ਪਿੰਕ ਸੂਟ, ਬਰੋਕੇਡ ਦਾ ਕਮੀਜ਼। ਇਹ ਵਾਲਾ ਡਿਜ਼ਾਈਨ ਹੈ ਇਸ ਦਾ, ਨੇੜੇ ਤੋਂ ਦੇਖ ਲਓ। ਸਕਰੀਨਸ਼ਾਟ ਆਪਣੇ ਜਲਦੀ ਜਲਦੀ ਲੈ ਕੇ ਆਰਡਰ ਬੁੱਕ ਕਰ ਲਿਓ, ਤਾਂ ਜੋ ਤੁਸੀਂ ਇਸ ਚੀਜ਼ ਦਾ ਜਲਦੀ ਜਲਦੀ ਫਾਇਦਾ ਉਠਾ ਸਕੋ, ਲਾਹਾ ਲੈ ਸਕੋ, ਕਿਉਂਕਿ ਹੁਣ ਇਹ ਸਟਾਕ ਹੈ ਜਿਹੜਾ ਬਹੁਤ ਲਿਮਟਿਡ ਹੈ। ਹੁਣ ਗਰਮੀ ਦਾ ਹੀ ਆਪਾਂ ਸ਼ੁਰੂ ਕਰ ਰਹੇ ਹਾਂ। ਤੁਹਾਨੂੰ ਮੈਂ ਨੈਕਸਟ ਮੇਬੀ ਦਿਖਾਵਾਂ, ਡਿਜੀਟਲ ਪੇਂਟ ਦੇ ਸੂਟ ਚੱਲੇ ਹੋਏ ਆ, ਪਿਓਰ ਦੇ ਟੈਬੀ ਦੇ ਉੱਪਰ ਅਸੀਂ ਰੈਡੀ ਕਰਵਾ ਰਹੇ ਹਾਂ, ਜੋ ਸਟਿੱਕਰ ਵਾਲੇ ਪੇਂਟ ਹੁੰਦੇ ਆ, ਜੋ ਉਤਰਦੇ ਬਿਲਕੁਲ ਵੀ ਨਹੀਂ ਆ, ਬਟ ਉਹਨਾਂ ਦੀ ਲੁੱਕ ਇੰਨੀ ਜ਼ਿਆਦਾ ਅਮੇਜ਼ਿੰਗ ਆਉਂਦੀ ਹੈ। ਤੁਹਾਨੂੰ ਬਿਲਕੁਲ ਪਿਓਰ ਟੈਬੀ ਜਾਰਜਟ ਦੇ ਵਿੱਚ ਅਸੀਂ ਰੈਡੀ ਕਰਵਾ ਕੇ ਸੂਟਾਂ ਦੇ ਕਲਰ ਡਿਜ਼ਾਈਨ ਲੈ ਕੇ ਆ ਰਹੇ ਹਾਂ। ਤੇ ਉਸ ਤੋਂ ਪਹਿਲਾਂ ਆਪਾਂ ਇਹ ਸੋਚਿਆ ਕਿ ਥੋੜਾ ਜਿਹਾ ਵਿੰਟਰ ਵਾਲਾ ਜਿੰਨੇ ਵੀ ਕਲੈਕਸ਼ਨ ਹੈ ਇਹ ਆਪਾਂ ਕਲੀਅਰ ਕਰ ਲਈਏ, ਤੁਹਾਡਾ ਵੀ ਫਾਇਦਾ ਹੋ ਜਾਏਗਾ ਇਸ ਦੇ ਨਾਲ ਜਦੋਂ ਤੁਹਾਨੂੰ ਡਿਸਕਾਊਂਟ ਵਿੱਚ ਚੀਜ਼ ਮਿਲ ਜਾਂਦੀ ਹੈ। ਲਾਸਟ ਕਲਰ ਜੀ ਬਰੋਕਟ ਦੇ ਸੂਟ ਦਾ ਰੈੱਡ ਵਾਲਾ ਰਹਿ ਗਿਆ, ਇਹ ਦੇਖ ਲਓ। ਇਸ ਦੇ ਨਾਲ ਰੈੱਡ ਬਨਾਰਸੀ ਦੀ ਬਾਟਮ ਹੈ, ਰੈੱਡ ਕਲਰ ਦੀ ਬਾਟਮ ਹੈ, ਇਸ ਦੇ ਨਾਲ ਬਰੋਕਟ ਦਾ ਰੈੱਡ ਕਮੀਜ਼ ਹੈ। ਇਹਦਾ ਡਿਜ਼ਾਈਨ ਵੀ ਕਰੀਬ ਤੋਂ ਦੇਖ ਲਓ। ਇਹ ਸੀਗੇ ਆਪਣੇ ਅੱਜ ਦੇ ਬਰੋਕਟ ਦੇ ਸੂਟ। ਇੱਕ ਮਿੰਟ, ਅੱਜ ਨਾ ਕੈਮਰਾ ਐਕਚੁਅਲੀ ਹਿੱਲ ਰਿਹਾ, ਮੇਰੇ ਤੋਂ ਵਾਇਰ ਇਸ ਦੀ ਖਿੱਚੀ ਜਾ ਰਹੀ ਹੈ। ਇਹ ਦੇਖੋ, ਬੜਾ ਹੀ ਪਿਆਰਾ, ਬੜਾ ਹੀ ਸੋਹਣਾ ਕਨਸੈਪਟ ਹੈ। ਇਹ ਹੈ ਜੀ ਰੈੱਡ ਕਲਰ, ਇਹ ਇਹਦੀ ਰੈੱਡ ਬਾਟਮ। ਇਹ ਹੈ ਬਨਾਰਸੀ ਦਾ, ਸੌਰੀ, ਬਰੋਕਟ ਦਾ ਲਾਸਟ ਡਿਜ਼ਾਈਨ। ਇਹ ਸੀ ਅੱਜ ਦੇ ਆਪਣੇ ਬਚੇ ਹੋਏ ਬਰੋਕਟ ਦੇ ਸੂਟ ਤੇ ਕੋਡ ਸੈੱਟ। ਉਮੀਦ ਹੈ ਤੁਸੀਂ ਪਸੰਦ ਕੀਤੇ ਹੋਣੇ ਆ ਤੇ ਤੁਹਾਨੂੰ ਡਿਸਕਾਊਂਟ ਵੀ ਸੁਣ ਕੇ ਖੁਸ਼ੀ ਹੋਈ ਹੋਣੀ ਹੈ। ਜਿਹੜੇ ਵੀ ਕਸਟਮਰ ਇਹਨਾਂ ਦੀ ਡਿਮਾਂਡ ਕਰ ਰਹੇ ਸੀ ਜਾਂ ਉਸ ਟਾਈਮ ਤੇ ਨਹੀਂ ਲੈ ਪਾਏਗੇ, ਰੇਟ ਥੋੜਾ ਜ਼ਿਆਦਾ ਹੋਣ ਕਰਕੇ, ਉਹ ਅੱਜ ਲੈ ਸਕਦੇ ਆ। ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਉੱਪਰ ਚੀਜ਼ਾਂ ਪ੍ਰੋਵਾਈਡ ਕਰਾ ਰਹੇ ਹਾਂ ਅੱਜ ਅਸੀਂ। ਦੋ ਤਰ੍ਹਾਂ ਦੀ ਵੈਰਾਈਟੀ ਤੁਸੀਂ ਲੈ ਸਕਦੇ ਹੋ। ਤੇ ਮਿਲਦੇ ਹਾਂ ਨੈਕਸਟ ਕਲੈਕਸ਼ਨ ਦੇ ਨਾਲ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।